ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਜੇਕਰ ਤੁਸੀਂ ਵੀ ਅਧਾਰ ਕਾਰਡ ਦੀ ਵਰਤੋਂ ਕਰਦੇ ਹੋ, ਕਹਿਣ ਦਾ ਭਾਵ ਹੈ ਕਿ ਤੁਹਾਡਾ ਵੀ ਅਧਾਰ ਕਾਰਡ ਬਣਿਆ ਹੈ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਰਹਿਣ ਵਾਲੀ ਹੈ, ਕਿਉਂਕਿ ਜਿਹੜੇ ਲੋਕ ਅਧਾਰ ਕਾਰਡ ਦੀ ਵਰਤੋਂ ਕਰਦੇ ਨੇ, ਚਾਹੇ ਰੋਜ਼ਾਨਾ ਦੀ ਜ਼ਿੰਦਗੀ 'ਚ ਗੱਲ ਕੀਤੀ ਜਾਵੇ ਤੇ ਚਾਹੇ ਫਿਰ ਜ਼ਰੂਰਤ ਪੈਣ ਤੇ, ਦਰਅਸਲ ਹੁਣ ਅਧਾਰ ਕਾਰਡ ਦੇ ਨਿਯਮਾਂ ਦੇ ਵਿੱਚ ਬਦਲਾਵ ਹੋਣ ਜਾ ਰਹੇ ਤੇ ਬਦਲਾਵ ਨੇ ਜਿਹੜੇ ਦਸੰਬਰ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਕੀਤੇ ਜਾਣਗੇ। ਸੋ ਕਿਹੜੇ ਬਦਲਾਵ ਨੇ ਅਤੇ ਕਿਉਂ ਕੀਤੇ ਜਾ ਰਹੇ ਨੇ, ਇਸ ਬਾਰੇ ਤੁਹਾਨੂੰ ਅਹਿਮ ਜਾਣਕਾਰੀ ਦਵਾਂਗੇ। ਸੋ ਸਭ ਤੋਂ ਪਹਿਲੀ ਗੱਲ, ਅੱਜਕੱਲ ਅਸੀਂ ਬੜੇ ਚੰਗੇ ਤਰੀਕੇ ਦੇ ਨਾਲ ਜਾਣਦੇ ਹਾਂ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤਾਂ ਹੋ ਰਹੀਆਂ ਨੇ, ਪਰ ਜਿਹੜਾ ਸਕੈਮ ਹੋ ਰਿਹਾ, ਆਨਲਾਈਨ ਠੱਗੀਆਂ ਹੋ ਰਹੀਆਂ ਨੇ, ਉਹਨਾਂ ਦੀਆਂ ਘਟਨਾਵਾਂ ਵੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸੋ ਇਸੇ ਕਰਕੇ ਬਹੁਤ ਸਾਰੇ ਲੋਕ ਨੇ ਜਿਹੜੇ ਸਾਈਬਰ ਕ੍ਰਾਈਮ ਨੇ ਜਿਹੜੇ ਇਹਨਾਂ ਖਾਸ ਕਰਕੇ ਗੱਲਾਂ ਦਾ ਧਿਆਨ ਜ਼ਰੂਰ ਰੱਖਦੇ ਨੇ ਔਰ ਬਦਲਾਵ ਨੇ ਜਿਹੜੇ ਇਹਨਾਂ ਸਾਰੀਆਂ ਸ਼ਰਤਾਂ ਨੂੰ ਮੱਦੇਨਜ਼ਰ ਰੱਖਦੇ ਕੀਤੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਹੁਣ UIDAI ਅਧਾਰ ਕਾਰਡ ਨੂੰ ਨਵੇਂ ਸਿਰੇ ਤੋਂ ਡਿਜ਼ਾਈਨ ਕਰਨ ਤੇ ਵਿਚਾਰ ਕਰ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਧਾਰ ਕਾਰਡ ਸਿਰਫ ਧਾਰਕ ਦੀ ਫੋਟੋ ਤੇ QR code ਨਾਲ ਹੀ ਬਣਾਇਆ ਜਾਵੇ, ਜਿਸ ਦੇ ਵਿੱਚ ਕਾਰਡ ਦਾ ਆਧਾਰ ਨੰਬਰ, ਨਾਮ, ਪਤਾ, ਜਨਮ ਤਰੀਕ ਤੇ ਹੋਰ ਬਾਇਓਮੈਟ੍ਰਿਕ ਜਾਣਕਾਰੀ ਨਹੀਂ ਦਿਖਾਈ ਦੇਵੇਗੀ। ਸਰਕਾਰ ਫੋਟੋਕਾਪੀ ਦੇ ਗਲਤ ਇਸਤੇਮਾਲ ਨੂੰ ਰੋਕਣ ਲਈ ਇਸ ਨਿਯਮ ਨੂੰ ਲਾਗੂ ਕਰਨ ਜਾ ਰਹੀ ਹੈ, ਜਿਸ ਦੀ ਦਸੰਬਰ ਤੋਂ ਸੰਭਾਵਨਾ ਕੀਤੀ ਜਾ ਰਹੀ ਹੈ ਕਿ ਸ਼ੁਰੂ ਹੋ ਜਾਏਗਾ। ਤਾਂ UIDAI ਦੇ CEO Bhuvnesh Kumar ਨੇ ਸੰਬੰਧੀ ਜਾਣਕਾਰੀ ਦਿੰਦੇ ਦੱਸਿਆ ਕਿ ਅਧਾਰ ਕਾਰਡ ਦੀ ਕਾਪੀ ਨਾਲ ਹੋਣ ਵਾਲੇ ਗਲਤ ਇਸਤੇਮਾਲ ਨੂੰ ਰੋਕਣ ਲਈ ਨਵਾਂ ਨਿਯਮ ਬਣਾਇਆ ਜਾ ਰਿਹਾ ਹੈ, ਜਿਸ ਮੁਤਾਬਕ ਹੁਣ ਅਧਾਰ ਕਾਰਡ ਦੀ ਜਾਣਕਾਰੀ ਕਿਸੇ ਦੂਜੇ ਵਿਅਕਤੀ, ਸੰਸਥਾ, ਦਫ਼ਤਰ ਜਾਂ ਕੰਪਨੀ ਕੋਲ ਨਹੀਂ ਜਾ ਸਕੇਗੀ। ਜ਼ਿਆਦਾਤਰ ਥਾਵਾਂ ਜਿਵੇਂ ਹੋਟਲ, ਟੈਲੀਕਾਮ, ਸਿਮ ਵਾਲੇ, ਕਾਨਫਰੰਸ, ਸੈਮੀਨਾਰ ਅਧਾਰ ਕਾਰਡ ਦੀ ਫੋਟੋਕਾਪੀ ਦਾ ਗਲਤ ਇਸਤੇਮਾਲ ਕਰ ਲੈਂਦੇ ਨੇ, ਜਿਸ ਨੂੰ ਰੋਕਣ ਲਈ UIDAI ਦਸੰਬਰ 2025 ਤੋਂ ਨਵੇਂ ਨਿਯਮ ਲਾਗੂ ਕਰਨ ਦੀ ਯੋਜਨਾ ਬਣਾ ਰਿਹਾ। ਤਾਂ ਦੱਸ ਦਈਏ ਕਿ ਭਵਿੱਖ ਦੇ ਕਾਰਡ ਵਿੱਚ ਸਿਰਫ ਫੋਟੋ ਤੇ QR code ਨੂੰ ਹੀ ਸ਼ਾਮਲ ਕੀਤਾ ਜਾਏਗਾ, ਜਿਸ ਵਿੱਚ ਨਾ ਤਾਂ ਪ੍ਰਿੰਟ ਕੀਤਾ ਜਾਏਗਾ ਤੇ ਨਾ ਹੀ ਆਧਾਰ ਗਿਣਤੀ ਦਿਖਾਈ ਦੇਵੇਗੀ। ਜ਼ਿਆਦਾਤਰ ਥਾਵਾਂ ਤੇ ਅਧਾਰ ਕਾਰਡ ਦੀ ਵਾਰ-ਵਾਰ ਕਾਪੀ ਕੀਤੀ ਜਾਂਦੀ ਹੈ, ਜਿਸ ਦੇ ਨਾਲ ਪਛਾਣ ਤੇ ਡਾਟੇ ਦਾ ਗਲਤ ਇਸਤੇਮਾਲ ਦੇਖਣ ਨੂੰ ਜ਼ਰੂਰ ਮਿਲਦਾ ਹੈ। ਅਜੇ QR code ਆਧਾਰਿਤ ਵੈਰੀਫਿਕੇਸ਼ਨ ਸਿਸਟਮ ਨੇ ਡਿਜੀਟਲ ਤੌਰ ਦੇ ਵਿੱਚ ਪਛਾਣ ਨੂੰ ਜ਼ਿਆਦਾਤਰ ਸੁਰੱਖਿਆ ਬਣਾਇਆ ਤੇ ਕਾਰਡ ਤੇ ਘੱਟ ਜਾਣਕਾਰੀ ਦੇਣ ਨਾਲ ਪ੍ਰਿੰਟਡ ਡਾਕੂਮੈਂਟ ਜ਼ਿਆਦਾ ਸੁਰੱਖਿਆ ਰਹਿਣਗੇ। ਅਧਾਰ ਕਾਰਡ ਤੇ ਹੋਰ ਜਾਣਕਾਰੀ ਨਾ ਹੋਣ ਨਾਲ ਫਰਜ਼ੀ ਡਾਕੂਮੈਂਟ ਬਣਨ ਨੂੰ ਵੀ ਚੁਣੌਤੀ ਮਿਲੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਜੇਕਰ ਤੁਸੀਂ ਵੀ ਅਧਾਰ ਕਾਰਡ ਦੀ ਵਰਤੋਂ ਕਰਦੇ ਹੋ, ਕਹਿਣ ਦਾ ਭਾਵ ਹੈ ਕਿ ਤੁਹਾਡਾ ਵੀ ਅਧਾਰ ਕਾਰਡ ਬਣਿਆ ਹੈ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਰਹਿਣ ਵਾਲੀ ਹੈ, ਕਿਉਂਕਿ ਜਿਹੜੇ ਲੋਕ ਅਧਾਰ ਕਾਰਡ ਦੀ ਵਰਤੋਂ ਕਰਦੇ ਨੇ, ਚਾਹੇ ਰੋਜ਼ਾਨਾ ਦੀ ਜ਼ਿੰਦਗੀ 'ਚ ਗੱਲ ਕੀਤੀ ਜਾਵੇ ਤੇ ਚਾਹੇ ਫਿਰ ਜ਼ਰੂਰਤ ਪੈਣ ਤੇ, ਦਰਅਸਲ ਹੁਣ ਅਧਾਰ ਕਾਰਡ ਦੇ ਨਿਯਮਾਂ ਦੇ ਵਿੱਚ ਬਦਲਾਵ ਹੋਣ ਜਾ ਰਹੇ ਤੇ ਬਦਲਾਵ ਨੇ ਜਿਹੜੇ ਦਸੰਬਰ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਕੀਤੇ ਜਾਣਗੇ। ਸੋ ਕਿਹੜੇ ਬਦਲਾਵ ਨੇ ਅਤੇ ਕਿਉਂ ਕੀਤੇ ਜਾ ਰਹੇ ਨੇ, ਇਸ ਬਾਰੇ ਤੁਹਾਨੂੰ ਅਹਿਮ ਜਾਣਕਾਰੀ ਦਵਾਂਗੇ।
ਸੋ ਸਭ ਤੋਂ ਪਹਿਲੀ ਗੱਲ, ਅੱਜਕੱਲ ਅਸੀਂ ਬੜੇ ਚੰਗੇ ਤਰੀਕੇ ਦੇ ਨਾਲ ਜਾਣਦੇ ਹਾਂ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤਾਂ ਹੋ ਰਹੀਆਂ ਨੇ, ਪਰ ਜਿਹੜਾ ਸਕੈਮ ਹੋ ਰਿਹਾ, ਆਨਲਾਈਨ ਠੱਗੀਆਂ ਹੋ ਰਹੀਆਂ ਨੇ, ਉਹਨਾਂ ਦੀਆਂ ਘਟਨਾਵਾਂ ਵੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸੋ ਇਸੇ ਕਰਕੇ ਬਹੁਤ ਸਾਰੇ ਲੋਕ ਨੇ ਜਿਹੜੇ ਸਾਈਬਰ ਕ੍ਰਾਈਮ ਨੇ ਜਿਹੜੇ ਇਹਨਾਂ ਖਾਸ ਕਰਕੇ ਗੱਲਾਂ ਦਾ ਧਿਆਨ ਜ਼ਰੂਰ ਰੱਖਦੇ ਨੇ ਔਰ ਬਦਲਾਵ ਨੇ ਜਿਹੜੇ ਇਹਨਾਂ ਸਾਰੀਆਂ ਸ਼ਰਤਾਂ ਨੂੰ ਮੱਦੇਨਜ਼ਰ ਰੱਖਦੇ ਕੀਤੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਹੁਣ UIDAI ਅਧਾਰ ਕਾਰਡ ਨੂੰ ਨਵੇਂ ਸਿਰੇ ਤੋਂ ਡਿਜ਼ਾਈਨ ਕਰਨ ਤੇ ਵਿਚਾਰ ਕਰ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਧਾਰ ਕਾਰਡ ਸਿਰਫ ਧਾਰਕ ਦੀ ਫੋਟੋ ਤੇ QR code ਨਾਲ ਹੀ ਬਣਾਇਆ ਜਾਵੇ, ਜਿਸ ਦੇ ਵਿੱਚ ਕਾਰਡ ਦਾ ਆਧਾਰ ਨੰਬਰ, ਨਾਮ, ਪਤਾ, ਜਨਮ ਤਰੀਕ ਤੇ ਹੋਰ ਬਾਇਓਮੈਟ੍ਰਿਕ ਜਾਣਕਾਰੀ ਨਹੀਂ ਦਿਖਾਈ ਦੇਵੇਗੀ। ਸਰਕਾਰ ਫੋਟੋਕਾਪੀ ਦੇ ਗਲਤ ਇਸਤੇਮਾਲ ਨੂੰ ਰੋਕਣ ਲਈ ਇਸ ਨਿਯਮ ਨੂੰ ਲਾਗੂ ਕਰਨ ਜਾ ਰਹੀ ਹੈ, ਜਿਸ ਦੀ ਦਸੰਬਰ ਤੋਂ ਸੰਭਾਵਨਾ ਕੀਤੀ ਜਾ ਰਹੀ ਹੈ ਕਿ ਸ਼ੁਰੂ ਹੋ ਜਾਏਗਾ। ਤਾਂ UIDAI ਦੇ CEO Bhuvnesh Kumar ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਦੱਸਿਆ ਕਿ ਅਧਾਰ ਕਾਰਡ ਦੀ ਕਾਪੀ ਨਾਲ ਹੋਣ ਵਾਲੇ ਗਲਤ ਇਸਤੇਮਾਲ ਨੂੰ ਰੋਕਣ ਲਈ ਨਵਾਂ ਨਿਯਮ ਬਣਾਇਆ ਜਾ ਰਿਹਾ ਹੈ, ਜਿਸ ਮੁਤਾਬਕ ਹੁਣ ਅਧਾਰ ਕਾਰਡ ਦੀ ਜਾਣਕਾਰੀ ਕਿਸੇ ਦੂਜੇ ਵਿਅਕਤੀ, ਸੰਸਥਾ, ਦਫ਼ਤਰ ਜਾਂ ਕੰਪਨੀ ਕੋਲ ਨਹੀਂ ਜਾ ਸਕੇਗੀ। ਜ਼ਿਆਦਾਤਰ ਥਾਵਾਂ ਜਿਵੇਂ ਹੋਟਲ, ਟੈਲੀਕਾਮ ਸਿਮ ਵਾਲੇ, ਕਾਨਫਰੰਸ, ਸੈਮੀਨਾਰ ਅਧਾਰ ਕਾਰਡ ਦੀ ਫੋਟੋਕਾਪੀ ਦਾ ਗਲਤ ਇਸਤੇਮਾਲ ਕਰ ਲੈਂਦੇ ਨੇ, ਜਿਸ ਨੂੰ ਰੋਕਣ ਲਈ UIDAI ਦਸੰਬਰ 2025 ਤੋਂ ਨਵੇਂ ਨਿਯਮ ਲਾਗੂ ਕਰਨ ਦੀ ਯੋਜਨਾ ਬਣਾ ਰਿਹਾ। ਤਾਂ ਦੱਸ ਦਈਏ ਕਿ ਭਵਿੱਖ ਦੇ ਕਾਰਡ ਵਿੱਚ ਸਿਰਫ ਫੋਟੋ ਤੇ QR code ਨੂੰ ਹੀ ਸ਼ਾਮਲ ਕੀਤਾ ਜਾਏਗਾ, ਜਿਸ ਵਿੱਚ ਨਾ ਤਾਂ ਪ੍ਰਿੰਟ ਕੀਤਾ ਜਾਏਗਾ ਤੇ ਨਾ ਹੀ ਆਧਾਰ ਗਿਣਤੀ ਦਿਖਾਈ ਦੇਵੇਗੀ। ਜ਼ਿਆਦਾਤਰ ਥਾਵਾਂ ਤੇ ਅਧਾਰ ਕਾਰਡ ਦੀ ਵਾਰ-ਵਾਰ ਕਾਪੀ ਕੀਤੀ ਜਾਂਦੀ ਹੈ, ਜਿਸ ਦੇ ਨਾਲ ਪਛਾਣ ਤੇ ਡਾਟੇ ਦਾ ਗਲਤ ਇਸਤੇਮਾਲ ਦੇਖਣ ਨੂੰ ਜ਼ਰੂਰ ਮਿਲਦਾ ਹੈ। ਅਜੇ QR code ਆਧਾਰਿਤ ਵੈਰੀਫਿਕੇਸ਼ਨ ਸਿਸਟਮ ਨੇ ਡਿਜੀਟਲ ਤੌਰ ਦੇ ਵਿੱਚ ਪਛਾਣ ਨੂੰ ਜ਼ਿਆਦਾਤਰ ਸੁਰੱਖਿਆ ਬਣਾਇਆ ਤੇ ਕਾਰਡ ਤੇ ਘੱਟ ਜਾਣਕਾਰੀ ਦੇਣ ਨਾਲ ਪ੍ਰਿੰਟਡ ਡਾਕੂਮੈਂਟ ਜ਼ਿਆਦਾ ਸੁਰੱਖਿਆ ਰਹਿਣਗੇ। ਅਧਾਰ ਕਾਰਡ ਤੇ ਹੋਰ ਜਾਣਕਾਰੀ ਨਾ ਹੋਣ ਨਾਲ ਫਰਜ਼ੀ ਡਾਕੂਮੈਂਟ ਬਣਨ ਨੂੰ ਵੀ ਚੁਣੌਤੀ ਮਿਲੇਗੀ।